ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜਾ ਮੇਰੇ ਮਤਲਬ ਇਹ ਡਰੈਸ ਵੀਅਰ ਕੀਤੀ ਹੋਈ ਹੈ, ਮੈਂ ਟੈਬੀ ਸਿਲਕ ਦੇ ਉੱਪਰ ਬਣਵਾਈ ਹੈਗੀ। ਇਹਦੇ ਨਾਲ ਦੇ ਆਪਣੇ ਕੋਲੇ ਦੋ ਮਤਲਬ ਡਰੈਸਿਸ ਲਈ ਕੱਪੜਾ ਹੈਗਾ ਗਾ, ਅਲੱਗ ਪ੍ਰਿੰਟ ਦਾ ਹੈਗਾ। ਤੁਸੀਂ ਬਣਾਉਣਾ ਚਾਹੁੰਦੇ ਹੋਗੇ ਤਾਂ ਇਸ ਤਰ੍ਹਾਂ ਤੁਸੀਂ ਡਰੈਸਿਸ ਰੈਡੀ ਕਰਵਾ ਸਕਦੇ ਹੋ, ਆਪਣੇ ਕੋਲੋਂ ਵੀ ਰੈਡੀ ਕਰਵਾ ਸਕਦੇ ਹੋਗੇ, ਤੁਸੀਂ ਆਪਣੇ ਡਿਜ਼ਾਈਨ ਦੀਆਂ ਵੀ ਰੈਡੀ ਕਰਵਾ ਸਕਦੇ ਹੋਗੇ। ਬਿਨਾਂ ਸਲੀਵਸ ਤੋਂ ਕਰਾਉਣੀਆਂ ਨੇ, ਜਿੱਦਾਂ ਵੀ ਤੁਸੀਂ ਤੁਹਾਡੀ ਚੋਇਸ ਹੈਗੀ, ਆਪਣੀ ਚੋਇਸ ਅਨੁਸਾਰ ਸਾਡੇ ਕੋਲੋਂ ਸੂਟ ਵੀ ਰੈਡੀ ਕਰਵਾ ਸਕਦੇ ਹੋ, ਡਰੈਸਿਸ ਵੀ ਰੈਡੀ ਕਰਵਾ ਸਕਦੇ ਹੋ। ਦੇਖੋ, ਕਾਫੀ ਜ਼ਿਆਦਾ ਸੋਹਣੀ ਡਰੈਸ ਹੈਗੀ ਜਿਹੜੀ ਮੈਂ ਵੀਅਰ ਕੀਤੀ ਹੈਗੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਇੱਕ ਆਪਾਂ ਮਤਲਬ ਕੱਲ ਮੈਂ ਡਰੈਸ ਪਾਈ ਸੀਗੀ ਹਨਾ, ਉਹ ਮੈਂ ਕਲਿੱਪ ਐਡ ਕਰੂੰਗੀ ਵਿੱਚ, ਤੁਸੀਂ ਚੈੱਕ ਕਰ ਲਿਓ। ਉਹਦੇ ਨਾਲ ਦੀ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ, ਮੈਂ ਤੁਹਾਨੂੰ ਦਿਖਾ ਦੂੰਗੀ ਬਾਅਦ ਦੇ ਵਿੱਚ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਮੇਰੇ ਸੂਟ ਪਾਇਆ ਹੋਇਆ ਸੀ, ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ, ਤੁਸੀਂ ਦੇਖ ਸਕਦੇ ਹੋ। ਕਾਟਨ ਸਿਲਕ ਦਾ ਸੂਟ ਹੈਗਾ, ਇਸ ਤਰ੍ਹਾਂ ਇਹ ਮੈਚਿੰਗ ਹੀ ਮਿਲੂਗਾ ਤੁਹਾਨੂੰ। ਇੱਕ ਤਾਂ ਇਹ ਸੇਮ ਕਲਰ ਹੈਗਾ ਇਹਦੇ ਨਾਲ ਦਾ ਹੀ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਘੇਰੇ ਤੇ ਬਣਿਆ ਹੋਇਆ ਡਿਜ਼ਾਈਨ ਤੇ ਪਲੇਨ ਬਾਟਮ ਰਹੇਗੀ। ਬਾਟਮ ਤੇ ਆਪਾਂ ਕੁਝ ਵੀ ਨਹੀਂ ਕਰਾਇਆ ਹੈਗਾ, ਜੇ ਤੁਸੀਂ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋਗੇ। ਦੇਖੋ ਜੀ, ਨੈਕ ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਰੱਖਿਆ ਹੈਗਾ, ਬਾਜੂ ਤੇ ਵੀ ਸੇਮ ਡਿਜ਼ਾਈਨ ਰੱਖਿਆ ਹੈਗਾ। ਠੀਕ ਹੈ ਜੀ। ਦੁਪੱਟਾ ਆਪਾਂ ਪਲੇਨ ਰੱਖਿਆ ਗਿਆ ਤੇ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ, ਆਪਾਂ ਨੂੰ ਦੱਸ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਦੁਪੱਟੇ ਦਾ ਫੈਬਰਿਕ ਅਵੇਲੇਬਲ ਹੈਗਾ ਗਾ। ਚਲੋ ਮੈਂ ਤੁਹਾਨੂੰ ਇਹਦੇ ਨਾਲ ਦੇ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਨਾਲ ਦੇ ਸੂਟ ਦਿਖਾਉਂਗੀ। ਇੱਕ ਭੈਣਾਂ ਦੀ ਡਿਮਾਂਡ ਸੀਗੀ ਕਾਫੀ ਵੀ ਬਰਬਰੀ ਦੇ ਸੂਟ ਦਿਖਾਓ ਸਾਨੂੰ ਨਾ, ਤੇ ਮੈਂ ਮੈਂ ਤਾਂ ਫੋਟੋ ਮੰਗ ਰਹੇ ਸੀਗੇ ਤੇ ਮੈਂ ਫੋਟੋ ਸੌਰੀ ਨਹੀਂ ਉਹ ਕਰ ਸਕਦੀ ਹੈਗੀ, ਭੇਜ ਸਕਦੀ ਹੈਗੀ ਤੁਹਾਨੂੰ, ਤੇ ਤੁਸੀਂ ਵੀਡੀਓ ਦੇ ਵਿੱਚ ਹੀ ਸੂਟ ਦੇਖ ਸਕਦੇ ਹੋਗੇ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੀ ਹਾਂਗੀ। ਸਭ ਤੋਂ ਪਹਿਲਾਂ ਜਿਹੜੀ ਮੈਂ ਕੱਲ ਡਰੈਸ ਵੀਅਰ ਕੀਤੀ ਹੋਈ ਸੀਗੀ, ਉਹਦੇ ਨਾਲ ਦੇਖੋ ਤੁਸੀਂ, ਇੱਕ ਤਾਂ ਇਹ ਲੈ ਸਕਦੇ ਹੋਗੇ, ਇਹ ਤਿੰਨ ਹਜ਼ਾਰ ਇਹਦਾ ਪ੍ਰਾਈਸ ਹੈਗਾ, ਕਿਉਂਕਿ ਇਹ ਟੈਬੀ ਸਿਲਕ ਹੈਗੀ, ਪਿਓਰ ਦੇ ਵਿੱਚ ਨੇਗੇ। ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਇਹ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇਗੇ। ਜੇ ਤੁਸੀਂ ਇਹਦੇ ਸੂਟ ਵੀ ਸਟਿਚ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਜੇ ਤੁਸੀਂ ਡਰੈਸ ਸਟਿਚ ਕਰਵਾਉਣੀ ਹੈ ਤਾਂ ਡਰੈਸ ਵੀ ਕਰਵਾ ਸਕਦੇ ਹੋ। ਹੁਣ ਜਿਹੜੇ ਮੇਰੇ ਸੂਟ ਪਾਇਆ ਹੋਇਆ ਸੀ ਅੱਜ, ਦੇਖੋ ਜੀ, ਸੇਮ ਮਤਲਬ ਤੁਸੀਂ ਲੈ ਸਕਦੇ ਹੋਗੇ। ਕੈਮਰੇ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਥੋੜੀ ਜਿਹੀ। ਇਹਦੇ ਨਾਲ ਆਪਾਂ ਰੱਖੀ ਹੋਈ ਹੈ ਡਾਰਕ ਬਾਟਮ, ਇੱਕ ਆਪਾਂ ਲਾਈਟ ਨਾਲ ਲਿਆਂਦਾ ਸੀ, ਇੱਕ ਡਾਰਕ ਨਾਲ। ਠੀਕ ਹੈ ਜੀ। ਇਹ ਤੁਸੀਂ ਲੈ ਸਕਦੇ ਹੋਗੇ, ਟੀਸਟਾ ਦਾ ਫੈਬਰਿਕ ਹੈ। ਇੱਕ ਕਲਰ ਇਹ ਵਾਲਾ ਅਵੇਲੇਬਲ ਹੈਗਾ, ਦੂਜਾ ਹੈਗਾ ਯੈਲੋ।
ਇਹ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ, ਜਿਵੇਂ ਮੈਂ ਪਾਇਆ ਹੋਇਆ ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਦਿਖਾਵਾਂਗੇ ਤੁਹਾਨੂੰ ਬਰਬਰੀ ਤੇ ਸੂਟ, ਜਿਹੜੇ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਉਹ ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਦੇਖੋ, ਤੇ ਨਾਲ ਰਹੇਗੀ ਪਲੇਨ ਬਾਟਮ। ਇਸ ਤਰ੍ਹਾਂ ਹੀ ਸੂਟ ਬਣਿਆ ਹੋਇਆ। ਪਹਿਲਾ ਸੂਟ ਇਹ ਹੈ ਜੀ, ਸਕਰੀਨਸ਼ਾਟ ਲੈ ਲਓ, ਜਿਹੜੀਆਂ ਭੈਣਾਂ ਮੰਗਦੀਆਂ ਸੀ ਬਰਬਰੀ ਦੇ ਸੂਟ, ਤੁਸੀਂ ਲੈ ਸਕਦੇ ਹੋਗੇ। ਤੇ ਦੂਜਾ ਹੈ ਬਲੈਕ ਹੈਗਾ, ਬਲੈਕ ਦੇ ਨਾਲ ਰਹੇਗੀ ਜੀ ਪਲੇਨ ਬਾਟਮ, ਬਲੈਕ ਹੀ ਹੈਗੀ ਇਹਦੇ ਨਾਲ ਬਾਟਮ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਹੁਣ ਸਿੱਧਾ ਹੈਗਾ, ਪਹਿਲਾਂ ਪੁੱਠਾ, ਇਹ ਸਿੱਧਾ, ਫਿਰ ਇੱਧਰ ਇਹ ਲੱਗਦਾ ਵੀ ਇਹ ਸਿੱਧਾ। ਚਲੋ ਜੀ, ਸਕਰੀਨਸ਼ਾਟ ਲੈ ਲਿਓ। ਬਲੈਕ ਸੂਟ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ ਆਪਣੇ ਕੋਲੇ, ਲੈ ਸਕਦੇ ਹੋ। ਤੇ ਆ ਕਾਫੀ ਭੈਣਾਂ ਨੇ ਸੂਟ ਪੁੱਛਿਆ ਸੀਗਾ, ਸਕਰੀਨਸ਼ਾਟ ਲੈ ਕੇ ਦੇਖੋ ਜੀ, ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਬੁਕਿੰਗ ਵੀ ਕਰਵਾਈ ਹੋਈ ਸੀ ਇਹ ਸੂਟਾਂ ਦੀ, ਪਰ ਹੁਣ ਮੇਰੇ ਮਾਈਂਡ 'ਚ ਨਹੀਂ ਹੈਗਾ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਫੀ ਅਨਸੇਵ ਨੰਬਰਾਂ ਦੇ ਮੈਸੇਜ ਹੋ ਜਾਂਦੇ ਨੇਗੇ, ਪਤਾ ਨਹੀਂ ਲੱਗਦਾ। ਤੇ ਇੱਕ ਇਹ ਵਾਲਾ ਸੀ, ਇਹਦੇ ਨਾਲ ਦਾ ਇੱਕ ਹੋਰ ਸੀਗਾ ਆਪਣਾ, ਸੋਲਡ ਹੋ ਚੁੱਕਿਆ ਹੈਗਾ। ਇਹਦੇ ਨਾਲ ਰਹੇਗੀ ਪਿੰਕ ਬਾਟਮ। ਇਹ ਸੀਗੇ ਬਰਬਰੀ ਦੇ ਸੂਟ, ਦੋ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਲੈ ਸਕਦੇ ਹੋ। ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ ਹੋਊਗੀ, ਜਾਂ ਤੁਸੀਂ ਸ਼ਾਮ ਤੱਕ ਵੀ ਕਰ ਸਕਦੇ ਹੋਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੀ ਚੀਜ਼ ਆਪਾਂ ਲੈ ਕੇ ਆਏਂਗੇ, ਵਿਦ ਵਰਕ ਵੀ ਹੈਗਾ ਤੇ ਪ੍ਰਾਈਸ ਵੀ ਇਹਨਾਂ ਦਾ ਠੀਕ ਹੈਗਾ। ਸਾਰੇ ਚ ਆਰੀ ਵਰਕ ਹੋਇਆ ਹੋਇਆ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਇਹਦੇ ਨਾਲ ਰਹੇਗੀ ਇਹ ਵਾਲੀ ਬਾਟਮ। ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋ ਬਾਟਮ ਤੇ, ਜੇ ਤੁਸੀਂ ਇਦਾਂ ਵੀ ਸਟਿਚ ਕਰਵਾਉਣਾ ਤਾਂ ਐਵੇਂ ਵੀ ਕਰਵਾ ਸਕਦੇ ਹੋਗੇ। ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਪੰਦਰਾਂ ਸੌ। ਤੇ ਦੂਜਾ ਕਲਰ ਹੈਗਾ ਇਹਦੇ ਵਿੱਚ ਬਲੈਕ ਦੇ ਵਿੱਚ।
ਬਲੈਕ ਹੀ ਰਹੇਗੀ ਬਾਟਮ। ਕਾਫੀ ਜ਼ਿਆਦਾ ਸੋਹਣਾ ਕਲਰ ਹੈ, ਖਿੜਮਾ ਜਿਹਾ ਦੇਖੋ, ਮਲਟੀ ਦੇ ਵਿੱਚ ਹੈਗਾ। ਇਹਦਾ ਵੀ ਪ੍ਰਾਈਸ ਰਹੇਗਾ ਪੰਦਰਾਂ ਸੌ ਪੰਜਾਹ। ਫਾਸਟਲੀ ਆਪਣੀ ਬੁਕਿੰਗ ਕਰ ਦਿਓ ਕਿਉਂਕਿ ਬਹੁਤ ਲਿਮਟਿਡ ਸਟਾਕ ਹੈਗਾ, ਨਿਊ ਸਟਾਕ ਆਇਆ ਹੈਗਾ ਸਾਰਾ। ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੋਂ ਦੇਖਦੇ ਹੋਗੇ ਤਾਂ ਤੁਸੀਂ ਮੇਰੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਸਕਦੇ ਹੋਗੇ, ਉੱਤੇ ਬਹੁਤ ਸਾਰੀਆਂ ਰੀਲਸ ਪਾਈਆਂ ਹੁੰਦੀਆਂ ਨੇਗੀਆਂ, ਜਿੱਦਾਂ ਮੈਂ ਆਪਣੀ ਬੇਟੀ ਦੀਆਂ ਵੀ ਪਾਈਆਂ ਸੀਗੀਆਂ, ਹੋਰ ਵੀ ਵਰਕ ਵਗੈਰਾ ਵਾਲੇ ਸੂਟਾਂ ਦੀਆਂ ਪਾਈਆਂ ਹੋਈਆਂ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਪੁੱਛਦੇ ਹੁੰਦੇ ਹੋ ਨਾ ਮੈਨੂੰ, ਉੱਥੋਂ ਤੁਸੀਂ ਆਪਣੀ ਕੋਈ ਵੀ ਡਿਜ਼ਾਈਨ ਚੱਕ ਕੇ ਆਪਾਂ ਨੂੰ ਸ਼ੇਅਰ ਕਰ ਸਕਦੇ ਹੋਗੇ, ਉਹਦੇ ਨਾਲ ਦਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਗ੍ਰੀਨ ਕਲਰ ਹੈ, ਲਾਈਟ ਜਿਹਾ ਗ੍ਰੀਨ ਕਲਰ ਹੈ, ਡਾਰਕ ਨਹੀਂ ਹੈਗਾ। ਦੇਖੋ ਜੀ, ਇਹਦੇ ਵਿੱਚ ਸਾਰੀ ਸ਼ਰਟ ਦੇ ਵਿੱਚ ਫਰੰਟ, ਬੈਕ, ਬਾਜੂ ਸਾਰੀ ਦੇ ਵਿੱਚ ਆਰੀ ਵਰਕ ਹੋਇਆ ਹੋਇਆ ਹੈਗਾ। ਪੀਚ ਕਲਰ, ਡਾਰਕ ਪੀਚ ਹੈਗਾ, ਲਾਈਟ ਨਹੀਂ ਹੈਗਾ। ਇਹਦਾ ਵੀ ਪੰਦਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਤੇ ਨੈਕਸਟ ਹੈਗਾ ਗਾ ਲਵੈਂਡਰ। ਲਵੈਂਡਰ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ। ਇਹ ਸੂਟ ਨੇ ਜਿਹੜੇ ਘਰ ਵਾਸ਼ ਹੋਣਗੇ, ਇਹਨਾਂ ਨੂੰ ਕੋਈ ਡਰਾਈ ਕਲੀਨ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਵੀ ਨਹੀਂ ਲੋੜ। ਜਿਹੜੀਆਂ ਭੈਣਾਂ ਬਿਨਾਂ ਲਾਈਨਿੰਗ ਤੋਂ ਸੂਟ ਆਪਾਂ ਤੋਂ ਲੈਣਾ ਚਾਹੁੰਦੀਆਂ ਨੇਗੀਆਂ, ਕਾਫੀ ਭੈਣਾਂ ਮੰਗਦੀਆਂ ਹੁੰਦੀਆਂ, ਤੁਸੀਂ ਲੈ ਸਕਦੇ ਹੋਗੇ। ਲਵੈਂਡਰ ਕਲਰ, ਕਲਰ ਸਾਰੇ ਹੀ ਸੋਹਣੇ ਨੇ ਇਹਦੇ ਵਿੱਚ। ਦੁਪੱਟਾ ਕਹੋਗੇ ਤਾਂ ਤੁਹਾਨੂੰ ਆਪਾਂ ਡਾਈ ਕਰਵਾ ਕੇ ਦੇ ਦਾਂਗੇ, ਜੇ ਤੁਹਾਡੇ ਕੋਲ ਘਰ ਹੁੰਦੇ ਨੇ ਦੁਪੱਟੇ ਮੈਚ ਕਰਦੇ ਨੇ ਤਾਂ ਤੁਸੀਂ ਲੈ ਸਕਦੇ ਹੋ। ਫਰੋਜ਼ੀ ਕਲਰ, ਇਹ ਵੀ ਕਲਰ ਕਾਫੀ ਜ਼ਿਆਦਾ ਸੋਹਣਾ।
ਦੇਖੋ ਜੀ, ਸਾਰੇ ਮੈਚਿੰਗ ਸੂਟ ਨੇਗੇ, ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਜਿਹੜੀਆਂ ਭੈਣਾਂ ਠੀਕ ਰੇਟ ਦੇ ਵਿੱਚ ਸੂਟ ਲੈਣਾ ਚਾਹੁੰਦੇ ਹੋਗੇ, ਤੁਸੀਂ ਲੈ ਸਕਦੇ ਹੋਗੇ। ਤੇ ਆਪਾਂ ਹਰ ਤਰ੍ਹਾਂ ਦੀ ਅੱਜ ਵੈਰਾਈਟੀ ਦਿਖਾਈ ਹੈ ਤੁਹਾਨੂੰ, ਬਰਬਰੀ ਦੇ ਵਿੱਚ ਵੀ ਦਿਖਾਈ ਹੈ, ਟੈਬੀ ਦੇ ਵਿੱਚ ਵੀ ਦਿਖਾਈ ਹੈਗੀ, ਆਰੀ ਦੇ ਵਿੱਚ ਵੀ ਦਿਖਾਈ ਹੈਗੀ। ਤੇ ਇਹ ਬਿਨਾਂ ਲਾਈਨਿੰਗ ਤੋਂ ਸਟਿਚ ਹੋਣਗੇ, ਜਿਹੜੇ ਮੈਂ ਪਹਿਲਾਂ ਦਿਖਾਏ ਸੀਗੇ ਉਹ ਲਾਈਨਿੰਗ ਲੱਗੂਗੀ। ਤੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੋਗੇ, ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ, ਉਮੀਦ ਕਰਦੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ ਸਾਡੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਮੇਰੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰੀ, ਅੱਗੇ ਵੀ ਇੱਦਾਂ ਸਪੋਰਟ ਕਰਦੇ ਰਹੋ, ਸੋਹਣੇ ਸੋਹਣੇ ਸੂਟ ਆਪਾਂ ਤੋਂ ਲੈਂਦੇ ਰਹੋ। ਜਿਹੜੀਆਂ ਭੈਣਾਂ ਆਪਾਂ ਨੂੰ ਬਾਹਰ ਤੋਂ ਦੇਖ ਰਹੀਆਂ ਨੇ, ਤੁਸੀਂ ਵੀ ਆਪਣੇ ਕੋਲੋਂ ਜਰੂਰ ਸੂਟ ਟਰਾਈ ਕਰਿਓ। ਤੁਸੀਂ ਆਪਣੇ ਬੱਚਿਆਂ ਦੇ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੇ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਉੱਦਾਂ ਵੀ ਕਰਵਾ ਸਕਦੇ ਹੋਗੇ। ਉਮੀਦ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਵਿਦ ਵਰਕ ਤੇ ਸਟੱਫ ਵੀ ਬਹੁਤ ਗੁੱਡ ਕੁਆਲਿਟੀ ਦਾ ਹੈਗਾ। ਤੇ ਕੋਈ ਵੀ ਮਤਲਬ ਤੁਸੀਂ ਵਾਸ਼ ਕਰੋਗੇ, ਇੱਦਾਂ ਨਹੀਂ ਹੈਗਾ ਵੀ ਇਹਦੀ ਸ਼ਰਿੰਕੇਜ ਹੋਊਗੀ ਜਾਂ ਇਹ ਕਿਤੋਂ ਕੁਛ ਹੋਊਗਾ, ਕੁਛ ਵੀ ਨਹੀਂ ਹੁੰਦਾ। ਤਾਂ ਤੁਸੀਂ ਇਹ ਵਾਲੇ ਸੂਟ ਬੇਫਿਕਰ ਹੋ ਕੇ ਲੈ ਸਕਦੇ ਹੋਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਬਾਏ। ਸਤਿ ਸ਼੍ਰੀ ਅਕਾਲ ਜੀ, ਬਾਏ।